ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਤੋਰੀਆਂ ਦੀ ਸਬਜ਼ੀ ਰੋਟੀ, ਦਹੀਂ ਤੇ ਲੱਸੀ ਦੇ ਨਾਲ। ਫੇਰ ਜੀ ਤੁਸੀਂ ਪਿਆਜ਼, ਟਮਾਟਰ, ਹਰੀ ਮਿਰਚ, ਲਸਣ, ਅਦਰਕ ਨਿੱਕਾ ਨਿੱਕਾ ਕੱਟ ਕੇ ਸਾਈਡ ਤੇ ਰੱਖੋ ਜੀ। ਫੇਰ ਜੀ ਆ ਦੇਖੋ, ਅਸੀਂ ਤੋਰੀਆਂ ਮਾਰਕੀਟ ਚੋਂ ਲੈ ਕੇ ਆਂਦੀਆਂ ਤੇ ਮਾਰਕੀਟ ਚੋਂ ਲਿਆ ਕੇ ਧੋ ਕੇ ਸਮਾਰ ਕੇ ਸਮਾਰ ਕੇ ਸਾਈਡ ਤੇ ਰੱਖੀਆਂ। ਫਿਰ ਛੋਟੇ ਛੋਟੇ ਛਿੱਲ ਕੇ ਪੀਸ ਕੀਤੇ। ਹਾਂਜੀ, ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਤੇਲ ਪਾਓ ਜੀ ਤੇ ਜੀਰਾ ਪਾਓ, ਲਸਣ, ਪਿਆਜ਼, ਅਦਰਕ, ਟਮਾਟਰ ਦਾ ਤੜਕਾ ਲਾਓ ਜੀ ਤੇ ਗੋਲਡ ਬਰਾਊਨ ਤੱਕ ਇਸ ਨੂੰ ਭੁੰਨੋ ਜੀ। ਫਿਰ ਜੀ ਤੁਸੀਂ ਸਵਾਦ ਅਨੁਸਾਰ ਨੂਣ ਪਾਓ ਤੇ ਥੋੜੀ ਜਿਹੀ ਹਲਦੀ ਪਾਓ ਤੇ ਥੋੜਾ ਜਿਹਾ ਮਸਾਲਾ ਪਾਓ। ਫਿਰ ਉਸ ਨੂੰ ਚੰਗੀ ਤਰ੍ਹਾਂ ਭੁੰਨੋ ਅਤੇ ਥੋੜਾ ਚਿਰ ਲਈ ਰੱਖੋ। ਜਦੋਂ ਚੰਗੀ ਤਰ੍ਹਾਂ ਤੇਲ ਛੱਡ ਦਿੱਤਾ ਤਾਂ ਫਿਰ ਤੁਸੀਂ ਉਸ ਵਿੱਚ ਤੋਰੀਆਂ ਪਾਓ। ਹੁਣ ਜੀ ਮਿੱਠੀ ਅੱਗ ਕਰਕੇ ਤੁਸੀਂ ਤੋਰੀਆਂ ਨੂੰ ਚੰਗੀ ਤਰ੍ਹਾਂ ਢੱਕ ਦਿਓ ਤੇ ਹੌਲੀ ਹੌਲੀ ਥੋੜੀ ਅੱਗ ਤੇ ਬਣ ਰਹੀਆਂ ਹਨ। ਹੁਣ ਜੀ ਪੰਦਰਾਂ ਮਿੰਟ ਬਾਅਦ ਸਬਜ਼ੀ ਇਸ ਤਰ੍ਹਾਂ ਤਿਆਰ ਹੋ ਜਾਏਗੀ। ਉਸ ਵਿੱਚ ਥੋੜੀ ਜਿਹੀ ਤਿੰਨ ਚਾਰ ਚਮਚੇ ਮਲਾਈ ਨੂੰ ਪਾਓ ਤੇ ਉਸ ਤੋਂ ਬਾਅਦ ਜੀ ਮਲਾਈ ਦੇ ਤਿੰਨ ਚਾਰ ਚਮਚੇ ਤੁਸੀਂ ਤੋਰੀਆਂ ਵਿੱਚ ਪਾਓ ਜੀ।
ਉਸ ਤੋਂ ਬਾਅਦ ਜੀ ਦੋ ਚਮਚੇ ਤੁਸੀਂ ਦਹੀਂ ਦੇ ਪਾਓ। ਦਹੀਂ ਨੂੰ ਚੰਗੀ ਤਰ੍ਹਾਂ ਘੋਟ ਕੇ ਤੋਰੀਆਂ ਦੇ ਵਿੱਚ ਦੋ ਚਮਚੇ ਪਾਓ। ਉਸ ਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰੋ ਅਤੇ ਪੰਜ ਕੁ ਮਿੰਟ ਰੱਖ ਕੇ ਹੁਣ ਜੀ ਸਬਜ਼ੀ ਤਿਆਰ ਹੋ ਗਈ। ਹੁਣ ਕੱਟ ਕੇ ਜੀ ਕੋਰੀਐਂਡਰ ਪਾਓ, ਜਿਸ ਨੂੰ ਪੰਜਾਬੀ ਵਿੱਚ ਧਨੀਆ ਕਹਿੰਦੇ ਹਨ। ਉੱਤੋਂ ਜੀ ਉਹ ਪਾ ਕੇ ਸਬਜ਼ੀ ਹੋ ਗਈ ਤਿਆਰ। ਹਿਲਾਓ ਜੀ, ਸਬਜ਼ੀ ਹੋ ਗਈ ਤੁਹਾਡੀ ਤਿਆਰ ਤੇ ਹੁਣ ਖਾਣ ਲਈ ਹੋ ਜਾਓ ਤਿਆਰ। ਹੁਣ ਆਜੋ ਜੀ ਇਸ ਦਾ ਟੇਸਟ ਇੰਜੋਏ ਕਰਨ ਲਈ ਰੋਟੀ ਬਣਾਈਏ ਜੀ। ਮੈਂ ਆ ਦੇਖੋ ਜੀ ਰੋਟੀ ਬਣ ਰਹੀ ਹੈ। ਆ ਦੇਖੋ ਜੀ ਪਲੇਟ ਤਿਆਰ ਹੋ ਗਈ ਹੈ। ਜਿਸ ਜਿਸ ਨੇ ਵੀ ਖਾਣੀ ਹੈ ਆਜੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਸਤਿ ਸ੍ਰੀ ਅਕਾਲ।